Punjab police ਦੇ ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਇੱਕ ਵਾਰ ਫੇਰ ਚਰਚਾ ਵਿੱਚ ਹੈਗੇ ਆ। ਚਰਚਾ ਇਸ ਕਰਕੇ ਹੈਗੀ ਹੈ ਕਿ ਅੱਜ ਸੁਪਰੀਮ ਕੋਰਟ ਨੇ ਉਹਨਾਂ ਦੀ ਜਾਚਿਕਾ ਜਿਹੜੀ ਆ ਉਹ ਖਾਰਿਜ ਕਰ ਦਿੱਤੀ। ਜਾਚਿਕਾ ਕੀ ਸੀਗੀ? ਪੰਜਾਬ ਦੇ ਆਈਏਐਸ ਆਫੀਸਰ ਦਰਸ਼ਨ ਸਿੰਘ ਮੁਲਤਾਨੀ ਦੇ ਬੇਟੇ ਬਲਵੰਤ ਸਿੰਘ ਮੁਲਤਾਨੀ ਨੂੰ ਕਿਡਨੈਪ ਕਰਨਾ, ਟੌਰਚਰ ਕਰਨਾ ਅਤੇ ਟੌਰਚਰ ਦੇ ਦੌਰਾਨ ਉਹਨਾਂ ਨੂੰ ਮਾਰ ਦੇਣਾ, ਇਹ ਮਤਲਬ ਕਿ ਇੱਕ ਘਟਨਾ ਸੀਗੀ ਜਿਹੜੀ ਕਿ ਜਾਂ ਇੱਕ ਵਾਰਦਾਤ ਸੀਗੀ ਜਿਹੜੀ ਕਿ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਪੁਲਿਸ ਸਟੇਸ਼ਨ ਵਿੱਚ ਹੋਈ। ਇਸ 'ਚ ਚੰਡੀਗੜ੍ਹ ਪੁਲਿਸ ਦੇ ਵੀ ਕਈ ਮੁਲਾਜ਼ਮ ਜਿਹੜੇ ਆ ਉਹ ਸ਼ਾਮਿਲ ਸੀਗੇ। ਔਰ ਇਹ ਗੱਲ ਅਸੀਂ ਉਸ ਸਮੇਂ ਦੀ ਕਰ ਰਹੇ ਹਾਂ ਜਦੋਂ ਸੁਮੇਧ ਸਿੰਘ ਸੈਣੀ ਚੰਡੀਗੜ੍ਹ ਪੁਲਿਸ ਦੇ ਐਸਐਸਪੀ ਸੀਗੇ। ਮੈਂ ਇਕਾਨਵੇਂ, ਇਹ ਉੱਨੀ ਸੌ ਇਕਾਨਵੇਂ ਦਾ ਮਾਮਲਾ ਹੈਗਾ ਔਰ ਅੱਜ ਦੋ ਹਜ਼ਾਰ ਚੌਵੀ ਹੈਗੀ ਆ ਔਰ ਹਾਲੇ ਤੱਕ ਇਸ ਮਾਮਲੇ ਵਿੱਚ ਕੁਝ ਨਹੀਂ ਹੋਇਆ। ਔਰ ਸਾਡੇ ਨਾਲ ਪ੍ਰਦੀਪ ਵਿਰਕ ਜੀ ਹੈ। ਪ੍ਰਦੀਪ ਵਿਰਕ ਐਡਵੋਕੇਟ ਨੇ ਔਰ ਐਡਵੋਕੇਟ ਉਹ ਕੰਪਲੇਨੈਂਟ ਦੇ ਹੈਗੇ ਨੇ। ਇਸ ਮਾਮਲੇ 'ਚ ਜਿਹੜੇ ਕੰਪਲੇਨੈਂਟ ਹੈਗੇ ਨੇ ਉਹ ਬਲਵੰਤ ਸਿੰਘ ਮੁਲਤਾਨੀ, ਜਿਨ੍ਹਾਂ ਨੂੰ ਮਾਰਿਆ ਗਿਆ, ਉਹਨਾਂ ਦੇ ਬ੍ਰਦਰ ਹੈਗੇ ਨੇ ਪਲਵਿੰਦਰ ਸਿੰਘ ਮੁਲਤਾਨੀ, ਉਹ ਸ਼ਿਕਾਇਤਕਰਤਾ ਹੈਗੇ ਨੇ। ਉਹਨਾਂ ਦੇ ਵਕੀਲ ਪ੍ਰਦੀਪ ਵਿਰਕ ਜੀ ਸਾਡੇ ਨਾਲ ਹੈ। ਪ੍ਰਦੀਪ ਜੀ, ਪਹਿਲਾਂ ਤਾਂ DainikSavera ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਪ੍ਰਦੀਪ ਜੀ, ਇਹ ਕੀ ਗੱਲ, ਮੈਨੂੰ ਗੱਲ ਸਮਝ ਨਹੀਂ ਆ ਰਹੀ। ਉੱਨੀ ਸੌ ਇਕਾਨਵੇਂ ਦਾ ਕੇਸ, ਅੱਜ ਸੁਪਰੀਮ ਕੋਰਟ ਦੋ ਹਜ਼ਾਰ ਚੌਵੀ ਚੱਲ ਰਿਹਾ ਸਰ, ਚੌਵੀ ਤੇ ਨੌ, ਮਤਲਬ ਤੁਸੀਂ ਦੇਖੋ ਤੇਤੀ ਸਾਲ ਬਾਅਦ ਹਾਲੇ ਤਾਂ ਸਿਰਫ ਜਿਹੜੀ ਪਟੀਸ਼ਨ ਸੀਗੀ ਉਹ ਖਾਰਿਜ ਕੀਤੀ ਗਈ ਆ, ਤੇ ਇਸ ਦਾ ਮਤਲਬ ਇਨਸਾਫ ਕਦੋਂ ਮਿਲੇਗਾ?
ਸਰ, ਹੁਣ ਸ਼ਾਇਦ ਇਨਸਾਫ ਵੀ ਛੇਤੀ ਮਿਲ ਜੇ। ਉਹਦਾ ਕਾਰਨ ਕੀ ਹੈ? ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੇ ਵੈਸੇ ਹੀ ਜਨਰਲ ਡਾਇਰੈਕਸ਼ਨਸ ਇਸ਼ੂ ਕੀਤੀਆਂ ਕਿ ਜਿਹੜੇ ਕੇਸਿਸ ਦੇ ਵਿੱਚ ਪੁਰਾਣੇ ਹੋ ਰਹੇ ਹੈ ਕੇਸਿਸ ਔਰ ਕਈ ਮਤਲਬ ਕੈਟਾਗਰੀਜ਼ ਬਣਾਈਆਂ, ਉਹਨਾਂ ਕੈਟਾਗਰੀਜ਼ ਦੇ ਵਿੱਚ ਜਿਹੜੇ ਪੁਰਾਣੇ ਕੇਸਿਸ ਨੇ ਉਹ ਪਹਿਲਾਂ ਟੇਕ ਅਪ ਹੋਣਗੇ। ਜਿੱਥੇ ਤੱਕ ਇਸ ਕੇਸ ਦਾ ਸਵਾਲ ਹੈ, ਕੋਈ ਦੋ ਰਾਏ ਨਹੀਂ ਹੈ ਕਿ ਦੇਰ ਨਾਲ ਇਨਸਾਫ ਮਿਲਣ ਦੀ ਉਮੀਦ ਹੈ, ਪਰ ਤੁਸੀਂ ਇੱਕ ਵਾਰੀ ਇਹ ਸੋਚੋ ਕਿ ਫਾਈਨਲੀ ਇਨਸਾਫ ਮਿਲਣ ਤਾਂ ਜਾ ਰਿਹਾ ਹੈ।
ਨਹੀਂ ਨਹੀਂ ਸਰ, ਸਰ ਤੁਸੀਂ ਇਹ ਦੇਖੋ ਨਾ, ਆਈਏਐਸ ਦਾ ਬੇਟਾ, ਮਤਲਬ ਕਿ ਇੱਕ ਆਮ ਇਨਸਾਨ ਤਾਂ ਇਸ ਦਾ ਮਤਲਬ ਇਨਸਾਫ ਲੈ ਹੀ ਨਹੀਂ ਸਕਦਾ।
ਕਿੰਨੀਆਂ ਫੈਮਿਲੀਜ਼,
ਇੱਕ ਆਈਏਐਸ ਦੇ ਬੇਟੇ ਨੂੰ ਕਿਡਨੈਪ ਕੀਤਾ ਗਿਆ, ਟੌਰਚਰ ਕੀਤਾ ਗਿਆ, ਉਹ ਇੰਨਾ ਟੌਰਚਰ ਕੀਤਾ ਗਿਆ ਕਿ ਟੌਰਚਰ ਦੇ ਦੌਰਾਨ ਉਹਨਾਂ ਦੀ ਡੈਥ ਹੋ ਗਈ।
ਸਰ ਗੁਸਤਾਖੀ ਮਾਫ, ਮੈਂ ਇੱਥੇ ਇੱਕ ਚੀਜ਼ ਹੋਰ ਕਵਾਂਗਾ, ਆਈਏਐਸ ਆਫੀਸਰ ਦੇ ਬੇਟੇ ਨੂੰ ਇਨਸਾਫ ਨਹੀਂ ਮਿਲਿਆ, ਆਈਏਐਸ ਆਫੀਸਰ ਨੂੰ ਇਨਸਾਫ ਨਹੀਂ ਮਿਲਿਆ, ਤੇ ਬੇਅਦਬੀ ਦੇ ਉੱਤੇ ਧਰਨੇ ਦੇ ਉੱਤੇ ਬੈਠੇ ਲੋਕਾਂ ਤੇ ਜਦੋਂ ਫਾਇਰਿੰਗ ਹੋਣ ਦੇ ਐਲੀਗੇਸ਼ਨਸ ਲੱਗੇ, ਉਹਨਾਂ ਲੋਕਾਂ ਨੂੰ ਵੀ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਜੀ ਜੀ
ਸਰਕਾਰਾਂ ਬਦਲ ਗਈਆਂ। ਮੇਨ ਪ੍ਰੋਬਲਮ ਕੀ ਆ ਰਹੀ ਹੈ? ਜਦੋਂ ਸਰਕਾਰਾਂ ਵੱਲੋਂ ਪ੍ਰੋਟੈਕਸ਼ਨ ਰਹੀ ਹੋਵੇ ਤੇ ਬੰਦੇ ਸਿਸਟਮ ਦਾ ਮਿਸਯੂਜ਼ ਕਰਕੇ ਆਪਦੇ ਆਪ ਨੂੰ ਸਿਸਟਮ ਦਾ ਇੱਕ ਇਹੋ ਜਿਹਾ ਹਿੱਸਾ ਬਣਾ ਲੈਂਦੇ ਹੈ ਕਿ ਉਹ ਗਲਤ ਲੋਕਾਂ ਲਈ ਇੱਕ ਆਈਡੀਅਲ ਪੁਲਿਸ ਆਫੀਸਰ ਹੁੰਦੇ ਆ ਕੁਝ ਵੀ ਗਲਤ ਕਰਾਉਣ ਦੇ ਲਈ। ਸੋ ਇਹ ਤਾਂ ਜਗ ਜ਼ਾਹਿਰ ਗੱਲ ਹੈ ਕਿ ਸੁਮੇਧ ਸੈਣੀ ਉਹੋ ਜਿਹਾ ਆਫੀਸਰ ਸੀ ਜਿਹੜਾ ਪੋਲੀਟੀਕਲ ਬੌਸਸ ਨੂੰ ਬਹੁਤ ਸੂਟ ਕਰਦਾ ਰਿਹਾ ਔਰ ਉਸ ਕਰਕੇ ਉਹਦੇ ਇਲੀਗਲ ਐਕਸ਼ਨਸ ਜਿਹੜੇ ਸੀ ਉਹ ਸਰਕਾਰਾਂ ਕਵਰ ਅਪ ਕਰਦੀਆਂ ਰਹੀਆਂ। ਸੋ ਇੱਥੇ ਵੀ ਕੋਈ ਫਰਕ ਨਹੀਂ ਹੈ, ਉਹੋ ਜਿਹੀ ਚੀਜ਼ ਹੋਈ, ਪਰ ਚਲੋ ਆਨਰੇਬਲ ਸੁਪਰੀਮ ਕੋਰਟ ਨੇ ਇਹਦੀ ਪਟੀਸ਼ਨ ਜਿਹੜੀ ਡਿਸਮਿਸ ਕੀਤੀ ਹੈ, ਉਹਦੇ ਨਾਲ ਹੁਣ ਕੇਸ ਭਾਵੇਂ ਪੁਰਾਣਾ ਹੋਵੇ, ਚਲਾਨ ਫਾਈਲ ਹੋ ਚੁੱਕਿਆ, ਹੁਣ ਐਟਲੀਸਟ ਕੇਸ ਤਾਂ ਚੱਲਣਾ ਸ਼ੁਰੂ ਹੋਵੇ, ਅਸੀਂ ਉਹੀ ਉਮੀਦ ਨਾਲ ਬੈਠੇ ਹਾਂ।
ਅੱਛਾ, ਚਲੋ ਆਪਾਂ ਹਾਲੇ ਲੋਕਾਂ ਨੂੰ ਇਹ ਪੂਰਾ ਕੇਸ ਨਹੀਂ ਪਤਾ। ਸਰ, ਇਹ ਉੱਨੀ ਸੌ ਇਕਾਨਵੇਂ ਦੀ ਘਟਨਾ ਜਦੀ ਆਪਾਂ ਯਾਦ ਕਰੀਏ ਸਰ, ਕੀ ਗੱਲਬਾਤ ਸੀਗੀ, ਕੀ ਗੱਲ ਹੋਈ ਸੀਗੀ ਉੱਨੀ ਸੌ ਇਕਾਨਵੇਂ 'ਚ ਔਰ ਕਿਹੜੇ ਮਾਮਲੇ 'ਚ ਇਹਨੂੰ ਅਰੈਸਟ ਕੀਤਾ ਜਾਂ ਕਿਡਨੈਪ ਕੀਤਾ ਗਿਆ, ਕਿੱਦਾਂ ਟੌਰਚਰ ਕੀਤਾ ਗਿਆ, ਥੋੜ੍ਹਾ ਜਿਹਾ ਉਹ ਡਿਟੇਲਸ ਜਾਣਨਾ ਚਾਹਾਂਗੇ ਤਾਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਚੱਲੇ ਮਾਮਲਾ ਹੈ ਕੀ।
ਜੀ, ਉੱਨੀ ਸੌ ਇਕਾਨਵੇਂ ਦੇ ਵਿੱਚ ਸੁਮੇਧ ਸੈਣੀ ਦੇ ਉੱਤੇ ਬੰਬ ਬਲਾਸਟ ਹੋਇਆ ਸੀ।
ਜੀ
ਉਸ ਬਲਾਸਟ ਦੇ ਵਿੱਚ ਇਹਨੇ ਬਹੁਤ ਸਾਰੇ ਇਨੋਸੈਂਟ ਲੋਕਾਂ ਨੂੰ ਇੰਪਲੀਕੇਟ ਕੀਤਾ, ਗਲਤ ਫਸਾਇਆ, ਔਰ ਉਹਨਾਂ ਲੋਕਾਂ ਦੇ ਵਿੱਚ ਜਿਵੇਂ ਭੁੱਲਰ ਫੈਮਿਲੀ ਦੇ ਕਾਫੀ ਲੋਕ ਸੀ, ਉਸੇ ਤਰ੍ਹਾਂ ਬਲਵੰਤ ਸਿੰਘ ਮੁਲਤਾਨੀ ਨੂੰ ਚੁੱਕਿਆ ਔਰ ਉਸ ਤੋਂ ਬਾਅਦ ਕਸਟਡੀ ਦੇ ਵਿੱਚ ਟੌਰਚਰ ਕੀਤਾ ਗਿਆ।
ਜੀ
ਇੰਨੀ ਬੁਰੀ ਤਰ੍ਹਾਂ ਟੌਰਚਰ ਕੀਤਾ ਕਿ ਉਹਨਾਂ ਦੀ ਡੈਥ ਹੋ ਗਈ ਔਰ ਬੜੀ ਬੇਰਹਿਮੀ ਨਾਲ, ਮਤਲਬ ਬੜੇ ਇੱਕ ਜੱਲਾਦਾਂ ਵਾਲੇ ਤਰੀਕੇ ਨਾਲ, ਇਨਹਿਊਮਨ ਤਰੀਕੇ ਨਾਲ ਉਹਨਾਂ ਨੂੰ ਟੌਰਚਰ ਕੀਤਾ ਗਿਆ। ਮਤਲਬ ਐਸੇ
ਉਹ ਉਸ ਟਾਈਮ ਇਹਨਾਂ ਦੇ ਫਾਦਰ ਸਰ is ਸੀਗੇ ਨਾ, punjab ਦੇ, punjab ਸਰਕਾਰ 'ਚ ਸੀਗੇ।
ਹਾਂਜੀ, ਉਹ ਆਈਏਐਸ ਅਫਸਰ ਸੀ। ਉਹਨਾਂ ਨੇ ਬਹੁਤ ਭੱਜ ਦੌੜ ਕੀਤੀ ਪਰ ਇਨਸਾਫ ਨਹੀਂ ਮਿਲ ਸਕਿਆ, ਇਨ ਦਾ ਸੈਂਸ ਕਿ ਐਵੀਡੈਂਸ ਇੰਨੀ ਸੋਹਣੀ ਤਰ੍ਹਾਂ ਸੈਣੀ ਨੇ ਫੈਬਰੀਕੇਟ ਕੀਤੀ ਸੀ ਜਾਂ ਕਰਵਾਈ ਸੀ ਕਿ ਉਹ ਚੀਜ਼ ਸੱਚਾਈ ਸਾਹਮਣੇ ਨਹੀਂ ਆ ਸਕੀ।
ਜੀ
ਫਾਈਨਲੀ ਦੋ ਹਜ਼ਾਰ ਅੱਠ ਦੇ ਵਿੱਚ, ਸੱਤ ਅੱਠ ਦੇ ਵਿੱਚ ਇਹ ਕੇਸ ਸੀਬੀਆਈ ਨੂੰ ਦਿੱਤਾ ਗਿਆ। ਅੱਠ ਮਹੀਨੇ ਦੀ ਤਫਤੀਸ਼ ਤੋਂ ਬਾਅਦ ਦੋ ਹਜ਼ਾਰ ਅੱਠ ਜੁਲਾਈ ਦੇ ਵਿੱਚ ਸੀਬੀਆਈ ਨੇ ਐਫ ਆਈ ਆਰ ਰਜਿਸਟਰ ਕੀਤੀ ਸੈਣੀ ਦੇ ਖਿਲਾਫ।
ਜੀ।
ਉਹ ਇਨਵੈਸਟੀਗੇਸ਼ਨ ਟ੍ਰਾਂਸਫਰ ਜਿਹੜੀ ਅਕਤੂਬਰ ਦੋ ਹਜ਼ਾਰ ਸੱਤ ਦੇ ਵਿੱਚ ਹੋਈ ਸੀ, ਉਹਦੇ ਵਿੱਚ ਇੱਕ ਟੈਕਨੀਕਲ ਹਿੱਚ ਸੀ ਕਿ ਸੁਮੇਧ ਸੈਣੀ ਨੂੰ ਬਿਨਾਂ ਸੁਣੇ ਸੀਬੀਆਈ ਨੂੰ ਦਿੱਤੀ ਗਈ ਸੀ। ਇਹ ਉਸ ਪੁਆਇੰਟ ਦੇ ਉੱਤੇ ਆਨਰੇਬਲ ਸੁਪਰੀਮ ਕੋਰਟ ਤੱਕ ਗਿਆ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹ ਐਫ ਆਈ ਆਰ ਖਾਰਿਜ ਕਰਤੀ ਹੈ ਕਹਿ ਕੇ ਕਿ ਬਿਨਾਂ ਸੁਣੇ ਕਿਸੇ ਦੇ ਖਿਲਾਫ ਆਰਡਰ ਨਹੀਂ ਪਾਸ ਕਰਨਾ।
ਹਾਈ ਕੋਰਟ ਨੂੰ ਕਿਹਾ।
ਹਾਈ ਕੋਰਟ ਦੇ ਉਸ ਆਰਡਰ ਨੂੰ ਸੈਟ ਅਸਾਈਡ ਕੀਤਾ।
ਜੀ।
ਉਹ ਆਰਡਰ ਸੈਟ ਅਸਾਈਡ ਹੋਇਆ ਤੇ ਸੀਬੀਆਈ ਐਫ ਆਈ ਆਰ we automatically quash ਹੋਈ, ਪਰ ਆਨਰੇਬਲ ਕੋਰਟ ਨੇ ਕਿਹਾ ਕਿ ਦੇਖੋ, ਅਸੀਂ ਕੰਪਲੇਨੈਂਟ ਨੂੰ ਫਿਰ ਵੀ, ਅਸੀਂ ਐਗਰੀਵਡ ਫੈਮਿਲੀਜ਼ ਨੂੰ ਲਿਬਰਟੀ ਦਿੰਦੇ ਹਾਂ ਕਿ ਦੁਬਾਰਾ ਅਪਰੋਚ ਕਰ ਸਕਦੇ। ਸੋ ਪ੍ਰੋਸੈਸ ਦੁਬਾਰਾ ਸ਼ੁਰੂ ਹੋਣ ਦਾ ਵੇ ਆਊਟ ਸੀ, ਪਰ ਇਹ ਜਜਮੈਂਟ ਆਈ ਨਵੰਬਰ ਦੋ ਹਜ਼ਾਰ ਗਿਆਰਾਂ ਚ, ਦੋ ਮਹੀਨੇ ਬਾਅਦ ਸੈਣੀ ਡੀਜੀਪੀ ਸੀ, ਸੋ ਕੰਪਲੇਂਟ ਕਿੱਥੋਂ ਆਉਣੀ ਸੀ?
ਜੀ। ਜੀ ਜੀ।
ਕਨਸੀਕੁਐਂਟਲੀ ਕੀ ਹੋਇਆ ਕਿ ਕੰਪਲੇਂਟ ਦੇ ਨਹੀਂ ਸਕੇ। ਫਾਈਨਲੀ ਜਦੋਂ ਫੈਮਿਲੀ ਨੇ ਅੱਗੇ ਆ ਕੇ ਦੋ ਹਜ਼ਾਰ ਵੀਹ 'ਚ ਕੰਪਲੇਂਟ ਦਿੱਤੀ, ਪਰਚਾ ਦਰਜ ਹੋਇਆ ਔਰ ਹੁਣ ਉਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਹੋ ਕੇ ਅਪਰੂਵਰਸ, ਮਤਲਬ ਵਾਅਦਾ ਮਾਫ ਗਵਾਹ ਵੀ ਕੁਛ ਅੱਗੇ ਆਏ, ਕਾਫੀ ਇਨਵੈਸਟੀਗੇਸ਼ਨ ਹੋਈ। ਉਸ ਮੌਕੇ ਤੇ ਜਦੋਂ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹਨੇ ਹਾਈ ਕੋਰਟ ਦੇ ਵਿੱਚ ਪਹਿਲਾਂ ਕੁਐਸ਼ਿੰਗ ਪਟੀਸ਼ਨ ਪਾਈ, ਆਨਰੇਬਲ ਹਾਈ ਕੋਰਟ ਨੇ ਡਿਸਮਿਸ ਕੀਤੀ, ਫਿਰ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਪਾ ਕੇ ਇਹਨੇ ਸਟੇ ਲਿਆ।
ਜੀ।
ਉਹ ਸਟੇ ਹੁਣ ਮਤਲਬ ਪਟੀਸ਼ਨ ਹੀ ਖਾਰਿਜ ਹੋ ਗਈ ਹੈ ਇਹਦੀ। ਸੋ ਉਹਦੇ ਤੋਂ ਬਾਅਦ ਹੁਣ ਜੋ ਸਮਝ ਆਉਂਦੀ ਹੈ ਉਹ ਤਾਂ ਇਹੀ ਹੈ ਕਿ ਹੁਣ ਕੇਸ ਵੀ ਚੱਲੂਗਾ ਔਰ ਅਸੀਂ ਹੁਣ ਟਰਾਇਲ ਵੀ ਐਕਸਪੀਡੀਸ਼ੀਅਸ ਟਰਾਇਲ ਦੀ ਮੰਗ ਕਰਾਂਗੇ।
ਜੀ।
ਅੱਗੇ ਰੱਬ ਮਿਹਰਬਾਨ ਹੁਣ ਤੱਕ ਰਿਹਾ ਹੈ, ਇਨਸਾਫ ਦੀ ਉਮੀਦ ਬਰਕਰਾਰ ਰਹੀ ਹੈ। ਸੋ ਉਮੀਦ ਹੈ ਕਿ ਹੁਣ ਵੀ ਇਨਸਾਫ ਜ਼ਰੂਰ ਮਿਲੂਗਾ।
ਅੱਛਾ ਸਰ, ਆਪਾਂ ਹੁਣ ਦੋ ਹਜ਼ਾਰ ਵੀਹ ਦੀ ਗੱਲ ਕਰਦੇ ਹਾਂ ਵੀ ਦੋ ਹਜ਼ਾਰ ਵੀਹ ਚ ਜਾ ਕੇ ਐਫ ਆਈ ਆਰ ਦਰਜ ਹੋਈ, ਔਰ ਇਹ ਐਫ ਆਈ ਆਰ ਕਿੱਥੇ ਦਰਜ ਹੋਈ, ਉਸ ਦਾ ਸਟੇਟਸ ਕੀ ਹੈ, ਉਸ ਚ ਕਿੰਨੇ ਬੰਦੇ ਅਰੈਸਟ ਕੀਤੇ ਗਏ, ਸੁਮੇਧ ਸਿੰਘ ਸੈਣੀ ਸਾਹਿਬ ਨੂੰ ਵੀ ਅਰੈਸਟ ਕੀਤਾ ਗਿਆ ਜਾਂ ਬੇਲ ਹੋ ਗਈ, ਕੀ ਰਿਹਾ ਉਸ ਥੋੜ੍ਹਾ ਜਿਹਾ ਉਹ ਵੀ ਦੱਸੋ ਸਰ।
ਇਹ ਮਟੌਰ ਥਾਣੇ ਵਿੱਚ ਐਫ ਆਈ ਆਰ ਹੋਈ ਸੀ ਛੇ ਮਈ ਦੋ ਹਜ਼ਾਰ ਵੀਹ ਨੂੰ, ਐਫ I R number ਸਤੱਤਰ।
ਜੀ
ਉਹਦੇ 'ਚ ਧਾਰਾ ਤਿੰਨ ਸੌ ਦੋ ਨਹੀਂ ਲੱਗੀ ਸੀ, ਪਰ ਅਗਸਤ ਦੋ ਹਜ਼ਾਰ ਵੀਹ ਦੇ ਵਿੱਚ, ਜਿੱਥੇ ਤੱਕ ਮੈਨੂੰ ਯਾਦ ਹੈ ਅਗਸਤ ਦੋ ਹਜ਼ਾਰ ਵੀਹ ਸੀ, ਆਨਰੇਬਲ ਕਿਸੇ ਲਰਨਡ ਜੇ ਐਮ ਆਈ ਸੀ ਦਾ ਆਰਡਰ ਹੋਇਆ ਔਰ ਉਸ ਤੋਂ ਬਾਅਦ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ, ਉਹ ਮੈਨੂੰ ਹੁਣ ਯਾਦ ਨਹੀਂ ਐਗਜ਼ੈਕਟ ਡੇਟ ਆਰਡਰ ਦੀ, ਸੋ ਉਹ ਲਰਨਡ ਕੋਰਟ ਦੇ ਆਰਡਰਸ ਦੇ ਉੱਤੇ ਤਿੰਨ ਸੌ ਦੋ ਧਾਰਾ ਲਾਈ ਗਈ।
ਜੀ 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 ਜੀ
ਸੋ ਉਸ ਤੋਂ ਬਾਅਦ ਤਿੰਨ ਸੌ ਦੋ ਮਤਲਬ ਕਤਲ ਦੀ ਧਾਰਾ। ਹੁਣ ਇਹ ਕੇਸ ਕਿਉਂਕਿ ਪਹਿਲਾਂ ਦਾ ਹੈਗਾ, ਨੋਟ ਨਵੇਂ ਲਾਜ਼ ਦੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ, ਸੋ ਇਸ ਕਰਕੇ ਇਹਦੇ 'ਤੇ ਪੁਰਾਣੀ ਆਈ ਪੀ ਸੀ ਦੇ ਹਿਸਾਬ ਨਾਲ ਹੀ ਸਾਰਾ ਚੱਲੂਗਾ, ਪੁਰਾਣੇ ਪ੍ਰੋਸੀਜਰ ਹੀ ਐਪਲੀਕੇਬਲ ਹੋਣਗੇ। ਹੁਣ ਉਹਦੇ ਵਿੱਚ ਸੈਣੀ ਨੂੰ ਐਂਟੀਸਪੇਟਰੀ ਬੇਲ ਮਿਲ ਗਈ ਸੀ, ਉਹਦੇ ਨਾਲ ਹੋਰ ਐਕਿਊਜ਼ਡ ਬਣਾਉਣ ਦੀ ਔਰ ਕੁਝ ਵਾਦਾ ਮਾਫ ਗਵਾਹ ਬਣਾਉਣ ਦੀ ਚੀਜ਼ ਚੱਲ ਰਹੀ ਸੀ।
ਜੀ
ਜਿੱਥੇ ਤੱਕ ਮੈਨੂੰ ਯਾਦ ਹੈ, ਕੇ ਆਈ ਪੀ ਸਿੰਘ ਨਾਂ ਦੇ ਜਿਹੜੇ ਥਾਣੇ ਦੇ ਐਸ ਐਚ ਓ ਸੀ, ਉਹ ਐਕਿਊਜ਼ ਸੀ, ਉਹਨਾਂ ਨੂੰ ਬਾਅਦ 'ਚ ਬਣਾਇਆ ਗਿਆ।
ਜੀ ਮੈਂ ਚੰਡੀਗੜ੍ਹ ਪੁਲਿਸ ਦੇ ਜਿਹੜੇ ਇੰਸਪੈਕਟਰ ਸੀ।
ਚਲਾਨ ਫਾਈਲ
ਜੀ
ਚੰਡੀਗੜ੍ਹ ਪੁਲਿਸ ਦੇ, ਪਰ ਹੁਣ ਉਹ ਚਲਾਨ ਫਾਈਲ ਹੋ ਕੇ ਕਿਉਂਕਿ ਸਟੇ ਹੋ ਗਿਆ ਸੀ ਆਨਰੇਬਲ ਸੁਪਰੀਮ ਕੋਰਟ ਤੋਂ ਤੇ ਕੁਝ ਅੱਗੇ ਪ੍ਰੋਸੀਡਿੰਗ ਹੋਈ ਨਹੀਂ।
ਜੀ
ਹੁਣ ਕਰੰਟ ਸਟੇਟਸ ਅਗਲੀ ਡੇਟ ਤੋਂ ਬਾਅਦ ਪਤਾ ਲੱਗੂਗਾ, ਤੇਈ ਸਪਟੈਂਬਰ ਮੇਰਾ ਖਿਆਲ ਡੇਟ ਹੈ ਅਗਲੀ, ਉਸ ਤੋਂ ਬਾਅਦ ਚੀਜ਼ ਕਲੀਅਰ ਹੋਊਗੀ।
ਜੀ ਜੀ। ਸਰ, ਹੁਣ ਜਿਹੜਾ ਸੁਪਰੀਮ ਕੋਰਟ ਨੇ ਆਰਡਰ ਜਿਹੜੇ ਆ, ਜਿਹੜੀ ਜਾਚਿਕਾ ਹੈਗੀ ਆ, ਉਹ ਖਾਰਿਜ ਕਰ ਦਿੱਤੀ। ਇਸ ਤੋਂ ਇਲਾਵਾ ਵੀ ਕੋਈ ਮਤਲਬ ਕਿ ਜਿਹੜੀ ਆਰਡਰ ਹੈਗੇ ਆ ਉਹ ਆ ਗਏ ਆ ਸਾਹਮਣੇ, ਜਾਂ ਹਾਲੇ ਆਰਡਰ ਦੀ ਵੇਟ ਕੀਤੀ ਜਾ ਰਹੀ ਹੈ, ਜਾਂ ਹਾਲੇ ਆਰਡਰ ਨਹੀਂ ਆਏ, ਅੱਜ ਸਿਰਫ ਪ੍ਰੋਨਾਂਸ ਕੀਤਾ ਗਿਆ ਆਰਡਰ?
ਸਰ, ਅਜੇ ਤਾਂ ਡਿਸਪੋਜ਼ਡ ਆਫ ਲਿਖਿਆ ਆ ਰਿਹਾ, ਸੋ ਖਾਰਿਜ ਹੋਈ ਹੈ, ਉਸ ਤੋਂ ਬਾਅਦ ਕੀ ਆਰਡਰ ਹੈ, ਕੀ ਡਾਇਰੈਕਸ਼ਨ ਹੈ, ਉਹ ਤਾਂ ਆਰਡਰ ਆਉਣ ਤੇ ਡਿਟੇਲ ਪਤਾ ਲੱਗੂਗੀ।
ਜੀ ਜੀ
ਕੋਈ ਡਾਇਰੈਕਸ਼ਨ ਦਿੱਤੀ ਹੈ ਆਨਰੇਬਲ ਕੋਰਟ ਨੇ ਜਾਂ ਕੀ ਕਿਹਾ ਹੈ ਜਾਂ ਕਿਸ ਹੱਦ ਤੱਕ। ਅਜੇ ਤਾਂ ਅਸੀਂ ਆਹੀ ਉਮੀਦ ਕਰ ਰਹੇ ਹਾਂ ਕਿ ਜਦੋਂ ਪਟੀਸ਼ਨ ਡਿਸਮਿਸ ਹੋ ਜਾਂਦੀ ਹੈ, ਇਹਦਾ ਮਤਲਬ ਕੇਸ ਚੱਲਦਾ ਹੈ, ਮਤਲਬ ਜੋ ਤੁਹਾਡੀ ਪਲੀਡਿੰਗ ਸੀ ਉਹ ਰਿਜੈਕਟ ਹੋ ਗਈ, ਲੇਕਿਨ ਉਹਦੇ ਵਿੱਚ ਕੋਈ ਡਾਇਰੈਕਸ਼ਨ ਹੋਈ ਹੈ ਜਾਂ ਕੀ ਹੋਇਆ, ਉਹ ਤਾਂ ਹੁਣ ਜਦੋਂ ਆਰਡਰ ਆਊਗਾ ਉਦੋਂ ਹੀ ਪਤਾ ਲੱਗੂਗਾ।
ਜੀ ਜੀ। ਅੱਛਾ ਸਰ, ਇੱਕ ਚੀਜ਼ ਹੋਰ ਮੈਂ ਕਲੀਅਰ ਕਰਨਾ ਚਾਹੁੰਦਾ, ਦੋ ਹਜ਼ਾਰ ਸੱਤ ਅੱਠ 'ਚ ਇਸ 'ਚ ਐਫ ਆਈ ਆਰ ਦਰਜ ਹੋਈ, ਸੀ ਬੀ ਆਈ ਨੇ ਐਫ ਆਈ ਆਰ ਦਰਜ ਕੀਤੀ। ਹੁਣ ਮਟੌਰ ਥਾਣੇ 'ਚ ਐਫ ਆਈ ਆਰ ਦਰਜ ਹੋਈ ਦੋ ਹਜ਼ਾਰ ਵੀਹ 'ਚ। ਦੋਨੋਂ ਐਫ ਆਈ ਆਰਾਂ 'ਚ ਕੀ ਫਰਕ ਹੈ, ਕੰਪਲੇਨੈਂਟ ਕੌਣ ਹੈ, ਕੀ ਫਰਕ ਹੈ, ਕੀ ਥੋੜ੍ਹਾ ਜਿਹਾ ਦੱਸੋਗੇ ਸਰ?
ਉਹਦੇ ਵਿੱਚ ਇਕਾਨਵੇਂ ਦੀ ਤੇ ਦੋ ਹਜ਼ਾਰ ਵੀਹ ਦੀ
ਨਹੀਂ, ਇਕਾਨਵੇਂ 'ਚ ਤਾਂ ਸਰ ਐਫ ਆਈ ਆਰ ਹੋਈ ਨਹੀਂ ਉਹ।
ਝੂਠੀਆਂ ਨਹੀਂ, ਉਹ ਤਾਂ ਸੈਣੀ ਨੇ ਝੂਠੇ ਲੋਕ ਅਕਿਊਜ਼, ਮਤਲਬ ਇਨੋਸੈਂਟ ਲੋਕ ਅਕਿਊਜ਼ਡ ਬਣਾਤੇ ਕੇਸਾਂ 'ਚ।
ਜੀ ਜੀ ਤੁਸੀਂ ਉਸੇ ਕੇਸ 'ਚ ਕਹਿ ਰਹੇ ਹੋ ਨਾ, ਮੁਲਤਾਨੀ ਵਾਲੇ ਕੇਸ 'ਚ ਪਹਿਲੀ F I R C B I ਨੇ ਦਰਜ ਕੀਤੀ, ਉਹ ਦੋ ਹਜ਼ਾਰ ਅੱਠ 'ਚ ਦਰਜ ਕੀਤੀ। ਫਿਰ ਦੁਬਾਰਾ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹ ਮਟੌਰ ਥਾਣੇ 'ਚ ਦੋ ਹਜ਼ਾਰ ਵੀਹ 'ਚ ਦਰਜ ਹੋਈ ਆ। ਦੋਨਾਂ 'ਚ ਮੁਲਤਾਨੀ ਦਾ ਬ੍ਰਦਰ ਹੀ ਕੰਪਲੇਂਟ ਹੈ, ਕੀ ਹੈਗਾ ਥੋੜ੍ਹਾ ਜਿਹਾ?
ਜਿਹੜੀ ਸੀ ਬੀ ਆਈ ਵਾਲੀ ਸੀ, ਉਹਦੇ ਵਿੱਚ ਕੁਝ ਪੀਓਜ਼ ਨੂੰ ਲੋਕੇਟ ਕਰ ਰਹੀ ਸੀ ਆਨਰੇਬਲ ਹਾਈ ਕੋਰਟ ਕਿ ਪੀਓਜ਼ ਲੱਭੋ ਕਿੱਥੇ ਨੇ। ਉਹ ਲੱਭਦੇ ਹੋਏ
ਜੀ
ਮਿਸਟਰ ਬਲਵੰਤ ਸਿੰਘ ਮੁਲਤਾਨੀ ਦੇ ਜਿਹੜੇ ਫਾਦਰ ਸੀ, ਹੁਣ ਉਹਨਾਂ ਦੀ ਡੈਥ ਹੋ ਗਈ ਹੈ, ਲੇਟ ਸਰਦਾਰ ਦਰਸ਼ਨ ਸਿੰਘ ਮੁਲਤਾਨੀ, ਉਹਨਾਂ ਨੇ ਆਨਰੇਬਲ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਐਪਲੀਕੇਸ਼ਨ ਲਾਈ ਕਿ ਜੀ ਤੁਸੀਂ ਜਿਹੜੇ ਬੰਦਿਆਂ ਨੂੰ ਪੀਓ ਕਹਿ ਰਹੇ ਹੋ, ਉਹ ਪੀਓ ਨਹੀਂ ਹੈ, ਉਹਨਾਂ ਨੂੰ ਤਾਂ ਮਾਰ ਦਿੱਤਾ ਗਿਆ, ਮੇਰਾ ਬੇਟਾ ਸੀ ਉਹ।
ਜੀ।
ਉਹਨਾਂ ਦੇ ਜਿਹੜੇ ਸੀਰੀਅਸ ਐਲੀਗੇਸ਼ਨਸ ਲਾਏ ਉਹਨਾਂ ਨੇ, ਉਹਨਾਂ ਐਲੀਗੇਸ਼ਨਸ ਦੀ ਇਨਵੈਸਟੀਗੇਸ਼ਨ ਸੀਬੀਆਈ ਨੂੰ ਦਿੱਤੀ ਆਨਰੇਬਲ ਹਾਈ ਕੋਰਟ ਨੇ।
ਜੀ।
ਉਸ ਇਨਵੈਸਟੀਗੇਸ਼ਨ ਦੇ ਵਿੱਚ ਸੀਬੀਆਈ ਨੇ ਐਫ ਆਈ ਆਰ ਦਰਜ ਕੀਤੀ। ਸੋ ਕੰਪਲੇਨੈਂਟ ਉਹਦੇ 'ਚ ਐਜ਼ ਸੱਚ ਕੋਈ ਨਹੀਂ ਹੈ।
ਜੀ।
ਉਹਦੇ ਵਿੱਚ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ F I R ਦਰਜ ਹੋਈ ਹੈ।
F I R ਦਰਜ ਹੋਈ।
ਮਤਲਬ ਐਕਚੁਅਲੀ ਉਹਦੇ ਵਿੱਚ ਪਹਿਲਾਂ ਪ੍ਰੀਲਿਮਿਨਰੀ ਇਨਕੁਆਇਰੀ ਹੋਈ ਅੱਠ ਮਹੀਨੇ, ਪੀਈ ਜਿਹਨੂੰ ਕਹਿੰਦੇ ਆ, ਫਿਰ ਆਰ ਸੀ ਜਿਹਨੂੰ ਰੈਗੂਲਰ ਕੇਸ ਕਹਿੰਦੇ, ਉਹ ਰਜਿਸਟਰ ਹੋਇਆ।
ਓਕੇ। ਅੱਛਾ, ਇਸ 'ਚ ਜਿਹੜਾ ਦੋ ਹਜ਼ਾਰ ਵੀਹ ਚ ਦਰਜ ਹੋਈ ਐਫ ਆਈ ਆਰ, ਇਸ 'ਚ ਕੰਪਲੇਨੈਂਟ ਕੌਣ ਹੈ ਸਰ ਹੁਣ?
ਇਹਦੇ ਵਿੱਚ ਸਰਦਾਰ ਪਲਵਿੰਦਰ ਸਿੰਘ ਮੁਲਤਾਨੀ ਨੇ, ਜਿਹੜੇ ਰੀਅਲ ਬ੍ਰਦਰ ਨੇ ਬਲਵੰਤ ਸਿੰਘ ਮੁਲਤਾਨੀ ਜੀ ਦੇ।
ਅੱਛਾ ਸਰ, ਉਸ 'ਚ ਤੇ ਇਸ 'ਚ ਅਕਿਊਜ਼ ਦਾ ਫਰਕ ਹੈਗਾ ਕਿ ਅਕਿਊਜ਼ਡ ਵੀ ਸੇਮ ਹੈ? ਸੁਮੇਧ ਸਿੰਘ ਸੈਣੀ ਤੋਂ ਇਲਾਵਾ ਵੀ ਜਿਹੜਾ ਅਕਿਊਜ਼ਡ ਆ, ਉਹ ਦੋਨੋਂ ਮਾਮਲਿਆਂ 'ਚ ਸੇਮ ਹੈ ਜਾਂ ਅਲੱਗ-ਅਲੱਗ ਹੈ?
ਫਰਕ ਹੈ। ਉਹਦਾ ਕਾਰਨ ਇਹ ਆਉਂਦਾ ਨਾ, ਉੱਥੇ ਤਾਂ ਇਨਵੈਸਟੀਗੇਸ਼ਨ ਸ਼ੁਰੂ 'ਚ ਹੀ ਰੋਕਤੀ, ਸੈਣੀ ਤਾਂ ਕਾਮਨ ਸੀ, ਸੀਬੀਆਈ ਦੀ ਇਨਵੈਸਟੀਗੇਸ਼ਨ ਤਾਂ ਅੱਗੇ ਵਧੀ ਨਹੀਂ।
ਓਕੇ।
ਐਫ ਆਈ ਆਰ ਹੋਈ ਔਰ ਉਸ ਤੋਂ ਬਾਅਦ ਨਾਲ ਦੀ ਨਾਲ ਸਟੇ ਮਿਲ ਗਿਆ ਸੀ ਇਹਨੂੰ।
ਜੀ।
ਇੱਥੇ ਇਨਵੈਸਟੀਗੇਸ਼ਨ ਹੋ ਕੇ ਚਲਾਨ ਵੀ ਫਾਈਲ ਹੋਇਆ, ਅਜੇ ਕੇਸ ਕਮਿਟ ਨੂੰ ਕਮਿਟ ਨਹੀਂ ਕੀਤਾ ਸੈਸ਼ਨਸ ਕੋਰਟ ਨੂੰ, ਸੋ ਅਜੇ ਉੱਥੇ ਪੈਂਡਿੰਗ ਹੈ।
ਓਕੇ। ਜੀ ਜੀ।
ਸੋ ਇਸ ਕਰਕੇ ਇੱਕ ਹਿੱਸਾ ਇਨਵੈਸਟੀਗੇਟ ਹੋ ਗਿਆ। ਹੁਣ ਜੇ ਕੁਝ ਮਾੜੀ ਮੋਟੀ ਇਨਵੈਸਟੀਗੇਸ਼ਨ ਰਹਿੰਦੀ ਹੋਊਗੀ, ਕੋਈ ਸਪਲੀਮੈਂਟਰੀ ਚਲਾਨ ਚ ਆਉਣੀ ਹੋਵੇ ਤੇ ਆ ਜਾਏ, ਕਿਉਂਕਿ ਉਹ ਪ੍ਰੋਸੀਕਿਊਸ਼ਨ ਦੀ ਉਹ ਇਨਵੈਸਟੀਗੇਸ਼ਨ ਡਿਟੇਲਸ ਮੇਰੇ ਕੋਲ ਨਹੀਂ ਹੈ, ਉਹ ਉਹਨਾਂ ਦਾ ਡੋਮੇਨ ਹੈ ਪ੍ਰੋਸੀਕਿਊਸ਼ਨ ਦਾ, ਉਹ ਜੋ ਉਹ ਕਰਦੇ ਆ।
ਜੀ। ਜੀ,
ਜੋ ਕਮੀ ਹੁੰਦੀ ਹੈ ਸਾਨੂੰ ਤਾਂ ਉਹਦੇ ਤੇ ਐਪਲੀਕੇਸ਼ਨਸ ਲਾਉਣੀਆਂ ਹੁੰਦੀਆਂ।
ਬਿਲਕੁਲ।
ਸੋ ਉਹ ਹੁਣ ਚਲਾਨ ਫਾਈਲਡ ਹੈ ਇਸ ਕੇਸ, ਹੁਣ ਦੇਖਦੇ ਹਾਂ ਅੱਗੇ ਕੀ ਟਰਨ ਲੈਂਦਾ।
ਅੱਛਾ ਸਰ, ਹੁਣ ਕੀ ਚੇਂਜ ਆਏਗਾ? ਮਤਲਬ ਕਿ ਸੁਪਰੀਮ ਕੋਰਟ ਨੇ ਜਿਹੜੀ ਪਟੀਸ਼ਨ ਹੈ ਡਿਸਮਿਸ ਕਰਤੀ ਹੈ, ਹੁਣ ਕੀ ਚੇਂਜ ਆਏਗਾ? ਮੈਂ ਚਲਾ ਇੱਕ ਆਪਾਂ ਕਹਾਂਗੇ ਕੋਰਟ ਦੀ ਪ੍ਰੋਸੀਡਿੰਗ ਹੁਣ ਜਿਹੜੀ ਹੈ ਰੈਗੂਲਰ ਚੱਲੇਗੀ?
ਦੇਖੋ, ਉਮੀਦ ਤਾਂ ਆਹੀ ਹੈ, ਪਹਿਲਾਂ ਜੱਜਮੈਂਟ ਆ ਜਾਏ ਜੀ, ਕੀ supreme court, honourable supreme court ਨੇ ਕੀ ਕਿਹਾ ਉਹ ਦੇਖ ਲਈਏ।
ਜੀ ਜੀ।
ਉਸ ਤੋਂ ਬਾਅਦ ਅਕੋਰਡਿੰਗਲੀ ਹੋਊਗਾ ਕਿ ਆਨਰੇਬਲ ਕੋਰਟ ਦਾ ਕੀ ਕਹਿਣਾ ਇਸ ਕੇਸ 'ਚ, ਕਿਉਂਕਿ ਕਈ ਵਾਰੀ ਆਨਰੇਬਲ ਕੋਰਟ ਡਾਇਰੈਕਸ਼ਨ ਵੀ ਕਰ ਦਿੰਦੀ ਹੈ ਕਿ ਛੇ ਮਹੀਨਿਆਂ 'ਚ ਕਨਕਲੂਡ ਕਰੋ। ਜੇ ਉਹਨਾਂ ਨੇ ਕਿਹਾ ਹੋਊਗਾ ਫਿਰ ਬਿਲਕੁਲ ਹੀ ਹੋਰ ਹੋਊਗਾ ਸਪੀਡ ਪ੍ਰੋਸੀਡਿੰਗ ਦੀ।
ਜੀ। ਫਿਰ ਫਿਰ ਡੇ ਬਾਈ ਡੇ ਬੇਸਿਕਸ।
ਹਾਂ, ਜੇ ਕੁਝ ਹੋਇਆ, ਪਰ ਮੈਂ ਇਹੋ ਜਿਹਾ ਕੁਝ ਹੈ ਨਹੀਂ ਮੇਰੇ ਖਿਆਲ ਨਾਲ।
ਜੀ।
ਸੋ ਜੇ ਖਾਲੀ ਉਹਨਾਂ ਨੇ ਡਿਸਮਿਸ ਹੀ ਕੀਤੀ ਹੈ ਫਿਰ ਗੱਲ ਵੱਖਰੀ ਹੈ ਫਿਰ ਕੋਰਟ ਦੀ ਪ੍ਰੋਸੀਡਿੰਗ।
ਅੱਛਾ ਸਰ, ਹੁਣ ਸਰ ਜਿੱਦਾਂ ਨੌ ਤੇ ਚੌਵੀ, ਤੇਤੀ ਸਾਲ ਹੋ ਗਿਆ, ਤੁਹਾਨੂੰ ਲੱਗਦਾ ਹੁਣ ਇਨਸਾਫ ਮਿਲ ਸਕਦਾ?
ਬਿਲਕੁਲ ਮਿਲ ਸਕਦਾ ਜੀ, ਇਨਸਾਫ ਦੀ ਉਮੀਦ ਤੇ ਹੀ ਤਾਂ ਅਸੀਂ ਕੇਸ ਲੜਦੇ ਹਾਂ। ਜੇ ਇਨਸਾਫ ਦੀ ਉਮੀਦ ਨਾ ਹੋਵੇ ਤੇ ਅਸੀਂ ਕੇਸ ਕਿਉਂ ਲੜੀਏ? ਅਸੀਂ ਆਪਦੇ ਕਲਾਇੰਟਸ ਨੂੰ ਕਿਵੇਂ ਕਹਿ ਸਕਦੇ ਹਾਂ ਇਨਸਾਫ ਦਵਾਵਾਂਗੇ? ਤੁਸੀਂ ਕਦੇ ਵੀ ਇਹ ਚੀਜ਼ ਇੱਕ ਲਾਇਰ ਦੇ ਨਜ਼ਰੀਏ ਤੋਂ ਨਾ ਦੇਖੋ, ਤੁਸੀਂ ਉਸ ਫੈਮਿਲੀ ਦੇ ਨਜ਼ਰੀਏ ਤੋਂ ਦੇਖੋ ਜਿਹੜੇ ਇਨਸਾਫ ਲਈ ਲੜ ਰਹੇ ਹੈ ਔਰ ਰੱਬ ਦੇ ਵਿੱਚ ਇੱਕ ਅਟੁੱਟ ਵਿਸ਼ਵਾਸ ਰੱਖ ਕੇ ਲੜੇ ਹੈ ਕਿ ਰੱਬ ਦਾ ਇਨਸਾਫ ਹੈ।
ਨਹੀਂ, ਪਰ ਮੈਂ ਮੈਂ ਤਾਂ ਇਹ ਦੇਖ ਰਿਹਾ ਸਰ, ਇੱਕ ਆਈਏਐਸ ਦੇ ਬੇਟੇ ਨਾਲ ਇਹ ਹੋਇਆ।
ਦੇਰ ਹੈ ਨੇਰ ਨਹੀਂ।
ਆਈਏਐਸ ਬੜੇ ਪਾਵਰਫੁੱਲ ਲੋਬੀ ਰਹਿੰਦੀ ਆ, ਉਸਦੇ ਬੇਟੇ ਨੂੰ ਜਦੀ ਤੇਤੀ ਸਾਲ 'ਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਤੇ ਮੈਂ ਸੋਚ ਰਿਹਾ ਵੀ ਇੱਕ ਆਮ ਆਦਮੀ ਨੂੰ ਕਿੱਥੇ ਇੱਥੇ ਇਨਸਾਫ ਮਿਲਦਾ ਹੋਣਾ।
ਰੱਬ ਨੇ ਅੱਜ ਉੱਥੇ ਹੀ ਸੈਣੀ ਖੜਾ ਕਰਤਾ ਨਾ। ਦੇਖੋ, ਗੱਲ ਨਾ ਤੁਹਾਡੇ ਹੱਥ ਕੁਝ ਪਾਵਰ ਹੈ, ਨਾ ਮੇਰੇ ਵਰਗੇ ਦੇ ਹੱਥ ਹੈ।
ਸੈਣੀ ਵਰਗੇ ਨੇ ਸੋਚਿਆ ਉਹ ਰੱਬ ਬਣ ਗਿਆ, ਰੱਬ ਨੇ ਦਿਖਾਤਾ ਨਾ ਫਿਰ ਆਪਦਾ ਕਰਿਸ਼ਮਾ। ਅੱਜ ਇੰਨੇ ਸਾਲਾਂ ਦੇ ਬਾਅਦ ਜੇ ਸੈਣੀ ਅੱਜ ਇੱਕ ਆਪਦੇ ਸੈਣੀ ਐਕਸਪੋਜ਼ ਹੋ ਗਿਆ ਜਾਂ ਕਾਨੂੰਨ ਦੇ ਸ਼ਿਕੰਜੇ 'ਚ ਫਸ ਰਿਹਾ ਹੈ, ਤੇ ਇਹ ਵੀ ਤਾਂ ਰੱਬ ਦੀ ਰਜ਼ਾ ਹੈ ਨਾ। ਅਸੀਂ ਉਸ ਚੀਜ਼ ਨੂੰ ਕਿਵੇਂ ਇਗਨੋਰ ਕਰੀਏ? ਅਖੀਰ ਦੇ ਵਿੱਚ ਮੇਰਾ ਵਿਸ਼ਵਾਸ ਤਾਂ ਰੱਬ ਦੇ ਵਿੱਚ ਹੀ ਰਹਿਣਾ ਹੈ, ਰੱਬ ਦੇ ਰਾਹ 'ਤੇ ਹੀ ਚੱਲਣ ਦੀ ਕੋਸ਼ਿਸ਼ ਹੈ ਔਰ ਰੱਬ ਹੀ ਸਾਡਾ ਗਵਾਹ ਹੈ, ਉਸੇ ਨੇ ਹੀ ਇਨਸਾਫ ਦੇਣਾ ਹੈ। ਬਾਕੀ ਅਸੀਂ ਸਾਰੇ ਤਾਂ ਉਸ ਇੱਕ ਬਹਾਨਾ ਰੱਬ ਨੇ ਬਣਾਉਣਾ ਹੈ ਜੋ ਵੀ ਚੀਜ਼ ਹੋਣੀ ਹੈ ਉਸ ਲਈ। ਸੋ ਇਸ ਕਰਕੇ ਰੱਬ ਦੇ ਵਿੱਚ ਜਦੋਂ ਵਿਸ਼ਵਾਸ ਹੈ ਤੇ ਇਨਸਾਫ ਤਾਂ ਮਿਲੂਗਾ ਹੀ ਮਿਲੂਗਾ।
ਚਲੋ, thank you sir.
Thank you.
ਇਹ ਸੀਗੇ ਪ੍ਰਦੀਪ ਵਿਰਕ ਜੀ, ਜਿਹੜੇ ਕਿ ਐਡਵੋਕੇਟ ਹੈਗੇ ਆ। ਬਲਵੰਤ ਸਿੰਘ ਮੁਲਤਾਨੀ ਦਾ ਮਰਡਰ ਹੋਇਆ, ਉਹਨੂੰ ਪਹਿਲੇ ਟੌਰਚਰ ਕੀਤਾ ਗਿਆ, ਕਿਡਨੈਪ ਕੀਤਾ ਗਿਆ, ਫਿਰ ਟੌਰਚਰ ਕੀਤਾ ਗਿਆ, ਟੌਰਚਰ ਦੇ ਦੌਰਾਨ ਉਹਨਾਂ ਦੀ ਡੈਥ ਹੋ ਜਾਂਦੀ ਹੈ। ਇਸ ਮਾਮਲੇ 'ਚ ਦੋ ਐਫ ਆਈ ਆਰਾਂ ਦਰਜ ਹੋਈਆਂ। ਪਹਿਲੀ F I R C B I ਨੇ ਦਰਜ ਕੀਤੀ, ਦੂਜੀ F I R Punjab police ਨੇ ਮਟੌਰ ਥਾਣੇ ਵਿੱਚ ਦਰਜ ਹੋਈ। ਤੇਤੀ ਸਾਲ ਬੀਤ ਗਏ, ਹਾਲੇ ਇਸ ਮਾਮਲੇ ਵਿੱਚ ਇਨਸਾਫ ਜਿਹੜਾ ਨਹੀਂ ਮਿਲਿਆ। ਅਸੀਂ ਤੁਹਾਨੂੰ ਦੱਸ ਦਈਏ, ਇਹ ਜਿਹੜਾ ਬਲਵੰਤ ਸਿੰਘ ਮੁਲਤਾਨੀ ਹੈ, ਇਹ ਕੋਈ ਆਮ ਆਦਮੀ ਨਹੀਂ ਸੀਗਾ। ਇਹ ਪੰਜਾਬ ਦੇ ਆਈਏਐਸ ਆਫੀਸਰ ਦਰਸ਼ਨ ਸਿੰਘ ਮੁਲਤਾਨੀ ਦਾ ਬੇਟਾ ਸੀਗਾ। ਇਹ ਇੱਕ ਬਹੁਤ ਵੱਡੀ ਗੱਲ ਆ ਵੀ ਆਈਏਐਸ ਦਾ ਬੇਟਾ ਹੋਵੇ, ਉਹਨੂੰ ਕਿਡਨੈਪ ਕੀਤਾ ਗਿਆ ਹੋਵੇ, ਉਹਨੂੰ ਟੌਰਚਰ ਕੀਤਾ ਹੋ ਗਿਆ ਹੋਵੇ, ਟੌਰਚਰ ਦੇ ਦੌਰਾਨ ਉਹਨਾਂ ਦੀ ਡੈਥ ਹੋਈ ਹੋਵੇ ਔਰ ਤੇਤੀ ਸਾਲ ਹੋ ਗਏ ਹੋਣ, ਉਸ ਮਾਮਲੇ ਵਿੱਚ ਇਨਸਾਫ ਨਾ ਮਿਲਿਆ ਹੋਵੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।